ਇਹਨੂੰ ਲੱਗੀਆਂ ਹੀ ਨਹੀਂ।
ਲੱਗੀਆਂ ਜਾਮਣਾਂ ਤਾਂ ਬਹੁਤ ਲੱਗਦੀਆਂ, ਉਹ ਵੇ ਥੱਲੇ ਵੇਖ ਕਿਵੇਂ ਖਿੱਲਰੀਆਂ ਪਈਆਂ।
ਆਇਆ ਲੱਗਦਾ ਇੱਥੇ ਕੋਈ।
ਆ ਇੱਥੇ ਰਹਿੰਦੇ ਆ।
ਲੈ ਇਤਰਾ ਭੈਣ ਚੋ ਗਿਟਕਾਂ ਗਿਟਕਾਂ ਕੀਤੀਆਂ ਪਈਆਂ ਵਾ।
ਉਹ ਜਾਨਵਰ ਨਹੀਂ ਨਾ ਛੱਡਦੇ। ਉਹ ਮਾਮਾ ਆਹ ਤਾਂ ਜਮਾਂ ਹੀ ਉਹ ਕੀਤਾ ਪਿਆ ਯਾਰ, ਖਤਮ ਹੀ ਕੀਤੀਆਂ ਪਈਆਂ ਜਾਮਣਾਂ। ਜਾਮਣ ਤਾਂ ਵਾਕਈ ਬਹੁਤ ਭਾਰੀ ਆ ਮਾਮਾ। ਇੱਥੇ ਆਏ ਨਹੀਂ ਮਤਲਬ ਇੱਕ ਨਹੀਂ, ਘੱਟੋ ਘੱਟ ਹੈਗੀਆਂ ਇੱਕ, ਦੋ, ਤਿੰਨ, ਤਿੰਨ, ਤਿੰਨ ਚਾਰ ਲੱਗੀਆਂ ਹੋਈਆਂ ਆ। ਜਿਹੜੀ ਵਿਚਾਲੜਲੀ ਇਹ ਬਾਹਲੀ ਵੱਡੀ ਆ। ਜਦੋਂ ਇਹ ਝੋਨਾ ਲਾਉਂਦੇ ਸੀਗੇ ਹਨਾ, ਉਦੋਂ ਬਾਹਲੀਆਂ ਸੀ। ਥੱਲੇ ਕਾ ਚੱਕਣੀਆਂ ਆਪਾਂ, ਲੋੜ ਹੀ ਨਹੀਂ।
ਤੋੜ ਨਾ ਨਾ ਲਈ ਐਵੇਂ ਦਰਖਤ ਦੀਆਂ।
ਮੈਂ
ਰੋਜਾ ਰੋਜਾ ਪੈਰਾਂ ਥੱਲੇ ਨਾ ਆ ਕੇ ਮਿੱਧੀ ਚੱਲ।
ਜਾਮਣਾ ਦਿਖਾਵਾਂ ਤੁਹਾਨੂੰ ਮੈਂ, ਇੱਕ ਮਿੰਟ। ਕਿੱਧਰ ਲੱਗਿਆ? ਦੇਖ, ਆਹ ਦੇ ਲੱਗੀਆਂ ਕਾਲੀਆਂ ਕਾਲੀਆਂ। ਆਹ ਦੇ ਇੱਧਰ ਵੇਖ ਆ ਕੇ ਮਾਮਾ, ਮੈਂ ਤਾਂ ਤੋੜ ਤੋੜ ਕੇ ਉਵੇਂ ਖਾਣੀਆਂ ਯਾਰ। ਆਹ ਦੇ ਲੱਗੀ ਆ। ਮੇਰਾ ਤਾਂ ਕੰਮ ਬਣ ਗਿਆ, ਨੇੜੇ ਇੱਥੇ ਹੀ ਮਿਲ ਗਿਆ ਮੇਰੇ ਜੋਗੀਆਂ ਦਾ। ਕਿੱਥੇ ਉਧਰ ਲੱਗੀਆਂ ਹਨਾ?
ਯਾਰ ਯਾਰ
ਮੈਂ ਤਾਂ ਪਹਿਲਾਂ ਪਾਣੀ ਪੀ ਕੇ ਆਉਣਾ। ਸਾਡੀਆਂ ਸਾਰੀਆਂ ਆਸਾਂ ਤੇ ਪਾਣੀ ਫਿਰ ਗਿਆ। ਜਾਮਣਾ ਲੈਣਾ ਸੀ, ਜਾਮਣ ਮਿਲੀ ਨਹੀਂ ਕੋਈ। ਮਾਮਾ ਮੈਂ ਜਾਮਣਾ ਧੋਣ ਚੱਲਿਆ। ਕੀ ਹਾਲ ਆ?
ਠੀਕ ਹੈ।
ਕਰੰਟ ਤਾਂ ਨਹੀਂ ਮਾਰਦੀ ਮੋਟਰ? ਮੈਂ ਤਾਂ ਜਾਮਣ ਖਾਣ ਲੱਗ ਪਿਆ। ਉਹ ਤੇ ਇੱਕ ਸਾਹਮਣੇ ਆ, ਉੱਥੇ ਆ ਇੱਕ ਇਹ ਸੀ। ਇਹ ਤੋਂ ਤਾਂ ਗੱਲ ਆਪਾਂ ਜਿਹੜੀਆਂ ਤੋੜਨੀਆਂ ਹੀ ਤੋੜਨੀਆਂ ਆ।
ਉਹ ਦੂਜੀ ਜਿਹੜੀ ਆਪਾਂ ਜਾਮਣ
ਹਾਂ, ਉਹਦੇ ਤੇ ਬਹੁਤ ਹੋਣੀਆਂ ਹਨਾ।
ਉਹ ਸਾਹਮਣੇ ਮੈਂ ਤਾਂ ਮੇਰੇ ਡੈਡੀ ਨੇ ਪਿਛਲੀ ਵਾਰੀ ਬਹੁਤ ਲੈ ਗਏ।
ਅੱਜ ਤਾਂ ਮਾਮਾ ਮੌਸਮ ਵੀ ਬੜਾ ਵਧੀਆ ਲੱਗਾ ਹਨਾ। ਅੱਛਾ, ਆਹ ਦੇ ਇੱਕ ਹੋਰ ਆ ਗਈ। ਬੱਦਲ ਗਰਜੀ ਜਾਂਦੇ ਆ।
ਇਹ ਜਾਮਣਾ ਦਾ ਸਾਈਜ਼ ਵੀ ਮੋਟਾ।
ਹਾਂ, ਇਹ ਜਾਮਣਾ ਬਹੁਤ ਵਧੀਆ ਏ। ਉਹ ਤੱਕ ਜਿੱਥੋਂ ਤੱਕ ਨਿਗਾਹ ਜਾਂਦੀ ਆ, ਸਾਰੀ ਜਾਮਣ ਜਾਮਣਾਂ ਨਾਲ ਭਰੀ ਪਈ, ਭਰੀ ਹੋਈ ਆ ਇਹ।
ਤੂੰ ਚੌਕ, ਮੈਂ ਵੀਡੀਓ ਬਣਾ ਲਾਂ। ਤੁਰੀ ਨੂੰ ਓਏ। ਮੈਂ ਤਾਂ ਕਿਹਾ ਖਣੀ ਖੁੱਡ 'ਚ ਸ਼ੇਸ਼ਨਾਗ ਬੈਠਾ। ਰਹਿ ਹੋ ਸਕਦਾ ਨਾ ਵੀ ਰਹਿੰਦਾ ਰੁੰਦਾ ਹੋਵੇ ਇੱਥੇ। ਲਿਆ ਯਾਰ, ਮੈਂ ਵੀ ਥੋੜ੍ਹੀਆਂ ਜਿਹੀਆਂ ਇਕੱਠੀਆਂ ਕਰਕੇ ਦੇਖਦੇ ਆ, ਖਾਂਦੇ ਆ ਆਪਾਂ ਵੀ। ਮਿੱਟੀ ਨਾਲ ਲੱਥ ਪੱਥ ਹੋਈਆਂ ਪਈਆਂ ਇਹਦਾ। ਲੈ ਇੱਕ ਮਿੰਟ। ਜ਼ੂਮ ਹੀ ਨਹੀਂ ਜਾਂਦੀ ਯਾਰ, ਪਤਾ ਨੀ ਕੀ ਗੱਲ ਆ। ਸੁਣੋ ਭੈਣ ਜੀ, ਲਿਫਾਫੇ ਖਾਲੀ ਕਰਕੇ ਨਾ ਗਲੀ 'ਚ ਖਿਲਾਰਿਆ ਕਰੋ। ਇਹ ਤਾਂ ਖਾਲੀ ਪਈ ਜਾਮਣ ਸਾਰੀ। ਉਹ ਪਈਆਂ ਨੇ। ਆਹ ਸੁੱਕ ਗਈ ਇੱਧਰੋਂ, ਉਹ ਵੀ ਫਲ ਸੁੱਕ ਗਿਆ। ਉਹ ਤਾਂ ਤੱਕ ਸਿਰੇ ਤੱਕ ਜਾਮਣਾਂ ਲੱਗੀਆਂ ਹੋਈਆਂ।
ਆ ਮੋਟਰ ਚੱਲਦੀ ਨਾ ਲੰਘਾਂਗੇ।
ਸੁਬਾਹ ਮੈਂ ਤਾਂ ਕਿਹਾ ਚੱਲ ਕੰਮ ਤੇ ਚੱਲਾਂਗੇ, ਮਾਮਾ ਫੋਨ ਲਾ ਕੇ ਹਟੇ ਬਾਈ। ਆ ਵੀ ਇੱਧਰ ਕਿੰਨੀਆਂ ਡਿੱਗਦੀਆਂ ਮਾਮਾ, ਇਹ ਤਾਂ ਬੰਟਿਆਂ ਵਰਗੀਆਂ ਯਾਰ।
ਸਹੀ ਗੱਲ ਆ, ਉਹ ਜਾਮਣਾਂ ਨਾਲੋਂ ਨਾ ਉਹਨਾਂ ਦਾ ਸਾਈਜ਼ ਵੱਡਾ।
ਪਤਾ ਚੱਕਰ ਕੀ ਆ, ਇੱਧਰ ਨੂੰ ਕੋਈ ਆਉਂਦਾ ਨਹੀਂ ਛੇਤੀ। ਉਧਰ ਦਾ ਪਤਾ ਗੱਲ ਕੀ ਆ, ਉਹ ਰਾਹ ਤੇ ਆ ਮਾਮਾ, ਜਿਹਦੀ ਨਜ਼ਰ ਪੈ ਗਈ ਉਹਨੇ ਆ ਹੀ ਜਾਣਾ। ਰੋਡ ਦੇ ਉੱਤੇ ਆ ਨਾ ਖੇਤ। ਚੱਲਣ ਦੇ ਜੀ। ਚੌਂਕਦੀਆਂ। ਲੈ ਮਾਮਾ ਫੜੀਂ। ਮਾਮਾ ਹੁਣ ਨਹੀਂ ਵੀ ਦੇਖ ਲਾ, ਬਹੁਤ ਆ। ਵਾਧੂ ਆ। ਆਹਾਂ ਭਰਨਾ ਵਾ।
ਇੱਥੇ ਭਰ ਲਾ ਚੁੱਕ ਚੁੱਕ ਕੇ ਬਾ ਯਾਰ।
ਚੱਲ।
ਹੁਣ ਹੀ ਆਉਂਦਾ ਨੇ ਨਖਰੇ ਜਿਹੇ ਮਾਰਨੇ ਘਰੇ।
ਕਾਹਦੇ, ਜਾਮਣਾਂ ਦੇ?
ਆਹੋ, ਲੈ ਲਿਬੜੀਆਂ ਹੋਈਆਂ ਜਦੋਂ ਧੋਤੀਆਂ ਗਈਆਂ ਨਾ।
ਆ ਉਦੋਂ ਕਹਿਣੇ ਲਿਆ ਨੂਨ ਪਾਓ, ਖਾਈਏ, ਕਾਲਾ ਨੂਨ ਪਿਆ ਆਪਣੇ।
ਥਾਲੀ ਜਿਹਾ ਸਾਰੀ ਭਰੀ ਹੋਵੇ, ਉਹਨਾਂ ਨੇ ਸਾਰੀ ਲਪੇਟ ਦੇਣੀ ਆ।
ਯਾਰ ਇਹ ਚੀਜ਼ ਬਹੁਤ ਵਧੀਆ, ਇਹ ਸ਼ੂਗਰ ਵਾਲਿਆਂ ਲਈ। ਇੱਕ ਇਹ ਹੋ ਗਈ, ਨਿੰਮ ਹੋ ਗਈ, ਕਰੇਲਾ ਹੋ ਗਿਆ, ਇਹ ਤਿੰਨਾਂ ਦਾ ਮਿਕਸ ਜੂਸ ਪਿਆ ਸ਼ੂਗਰ ਵਾਲਿਆਂ ਨੂੰ। ਇਹ ਮੈਂ ਸ਼ੂਗਰ ਸ਼ਾਗਰ ਸਾਰੀ ਉੱਡ ਜਾਂਦੀ। ਇਹਦਾ ਬੀਜ ਬਣਾ ਕੇ ਨਾ ਲਾਇਆ ਹੋਵੇ ਇੱਥੇ। ਆਪਣੇ ਬਹੁਤ ਉਗਦੀਆਂ ਹੁੰਦੀਆਂ ਜੀ। ਆਪਣੇ ਆਪ ਜਦੋਂ ਦੀ ਮਿੱਟੀ ਮੁੱਟੀ ਜਿਹੀ ਸਿੱਟੀ ਆ ਉਧਰ ਬੈਕ ਸਾਈਡ, ਉਦੋਂ ਦੇ ਫਿਰ ਗੱਬੀਆਂ ਗਈਆਂ ਅੱਧੀਆਂ ਤਾਂ। ਲੈ ਮਾਮਾ, ਬਾਂਟਿਆਂ ਵਰਗੀਆਂ ਓਏ, ਕਾਲੀਆਂ ਕਾਲੀਆਂ ਹਨਾ। ਜਾਮਣਾਂ ਚੁਗਦੇ ਚੁਗਦਿਆਂ ਨੂੰ ਸਾਨੂੰ ਤਾਂ ਮੁੜਕਾ ਆ ਗਿਆ।
ਮੇਰਾ ਤਾਂ ਬੁੱਗਾ ਸਾਫ਼ ਹੋ ਗਿਆ ਮਾਮਾ। ਚੱਲੀਏ। ਲੈ ਪਾਣੀ ਮਾਰ ਲੈ ਇਹਨਾਂ ਤੇ, ਘਰ ਤੱਕ ਵਾਸ਼ ਹੋ ਜਾਣਗੀਆਂ ਇਹ।